ਭਾਰਤ ਦਾ ਪਹਿਲਾ ਡਾਕਖਾਨਾ ਕਲਕੱਤਾ ਸਤਾਰਾਂ ਸੌ ਸਤਾਈ। ਇੰਗਲਿਸ਼ ਚੈਨਲ ਪਾਰ ਕਰਨ ਵਾਲਾ ਪਹਿਲਾ ਭਾਰਤੀ ਮਿਹਿਰ ਸੈਨ। ਪਹਿਲਾ ਭਾਰਤੀ ਏਅਰ ਚੀਫ ਮਾਰਸ਼ਲ ਐਸ ਮੁਖਰਜੀ। ਪਹਿਲਾ ਭਾਰਤ ਦਾ ਟੈਲੀਗ੍ਰਾਫ ਸੁਨੇਹਾ ਪੰਜ ਨਵੰਬਰ ਅਠਾਰਾਂ ਸੌ ਪੰਜਾਹ ਨੂੰ ਕਲਕੱਤੇ ਤੋਂ ਡਾਇਮੰਡ ਹਾਰਬਰ, ਲਗਭਗ ਪੰਜਾਹ ਕਿਲੋਮੀਟਰ ਦੀ ਦੂਰੀ 'ਤੇ ਭੇਜਿਆ ਗਿਆ ਸੀ। ਭਾਰਤ ਦੀ ਪਹਿਲੀ ਮਹਿਲਾ ਮਰਚੈਂਟ ਨੇਵੀ ਅਫਸਰ ਸੋਨਾਲੀ ਬੈਨਰਜੀ। ਭਾਰਤ ਦੀ ਪਹਿਲੀ ਮਹਿਲਾ ਅਧਿਆਪਕ ਸਾਵਿਤਰੀ ਬਾਈ ਫੁਲੇ। ਭਾਰਤ ਦੀ ਪਹਿਲੀ ਮਹਿਲਾ ਡਾਕਟਰ ਆਨੰਦੀਬਾਈ ਜੋਸ਼ੀ। ਭਾਰਤ ਦਾ ਪਹਿਲਾ ਅਪਾਹਿਜਾਂ ਲਈ ਸੁਖਾਲਾ bank A T M Union Bank of India ਨੇ ਬਣਾਇਆ ਸੀ। ਭਾਰਤ ਆਉਣ ਵਾਲਾ ਪਹਿਲਾ ਚੀਨੀ ਯਾਤਰੀ ਫਾਹਿਆਨ। ਭਾਰਤ ਆਉਣ ਵਾਲਾ ਪਹਿਲਾ ਬਰਤਾਨਵੀ ਯਾਤਰੀ ਹਾਇਕਿੰਸ। ਭਾਰਤ ਦਾ ਪਹਿਲਾ ਇੰਟਰਨੈਟ ਰਸਾਲਾ ਭਾਰਤ ਸਮਾਚਾਰ। ਭਾਰਤ ਦਾ ਪਹਿਲਾ ਹਿੰਦੀ ਅਖਬਾਰ ਉਦੰਤ ਮਾਰਤੰਡ। ਭਾਰਤ ਦਾ ਪਹਿਲਾ ਹਿੰਦੀ ਮਾਸਿਕ ਰਸਾਲਾ ਸਰਸਵਤੀ। ਕੌਮਾਂਤਰੀ ਨਿਆਇਕ ਅਦਾਲਤ ਦਾ ਪਹਿਲਾ ਭਾਰਤੀ ਜੱਜ ਡਾਕਟਰ ਨਾਗਿੰਦਰ ਸਿੰਘ। ਭਾਰਤੀ ਨੈਸ਼ਨਲ ਕਾਂਗਰਸ ਦਾ ਪਹਿਲਾ ਮੁਖੀ ਡਬਲਿਊ ਸੀ ਬੈਨਰਜੀ ਅਠਾਰਾਂ ਸੌ ਪਚਾਸੀ। ਐਮ ਬੀ ਬੀ ਐਸ ਕਰਨ ਵਾਲਾ ਪਹਿਲਾ ਭਾਰਤੀ ਸੁਰਜੋ ਕੁਮਾਰ ਗੁਰਦੇਵ ਚਕਰਵਰਤੀ। ਭਾਰਤ ਦੀ ਪਹਿਲੀ open university Andhra Pradesh open university. Antarctic ਪਹੁੰਚਣ ਵਾਲਾ ਪਹਿਲਾ ਭਾਰਤੀ ਲੈਫਟੀਨੈਂਟ ਰਾਮਚਰਨ। ਭਾਰਤ ਦਾ ਪਹਿਲਾ ਟੈਸਟ ਟਿਊਬ ਬੱਚਾ ਇੰਦਰਾ ਬੇਬੀ ਹਰਸ਼ਾ।